ਕਰੋਨਾ ਕਾਲ ਆਇਆ, ਕਰੋਨਾ ਕਾਲ ਦੇ ਵਿੱਚ ਲੋਕਡਾਊਨ ਲੱਗ ਗਿਆ। ਲੋਕਡਾਊਨ ਲੱਗਣ ਦੇ ਨਾਲ ਜੋ ਸਕੂਲ ਸੀ ਉਹ ਬੰਦ ਹੋ ਗਏ, ਪਰ ਸਕੂਲ ਵਾਲਿਆਂ ਨੇ ਪੜ੍ਹਾਈ ਆਨਲਾਈਨ ਕਰ ਦਿੱਤੀ। ਜਿਨ੍ਹਾਂ ਮਾਪਿਆਂ ਦੇ ਕੋਲ ਐਂਡਰੋਇਡ ਫੋਨ ਨਹੀਂ ਸੀ, ਉਹਨਾਂ ਨੂੰ ਫੋਨ ਵੀ ਲੈਣੇ ਪੈ ਗਏ ਤੇ ਜੋ ਬੱਚੇ ਸੀ ਉਹ ਫੋਨ ਉੱਤੇ ਕਲਾਸਾਂ ਲਗਾਉਂਦੇ ਸੀ। ਪਰ ਕਈ ਬੱਚਿਆਂ ਨੂੰ ਫੋਨ ਦੀ ਆਦਤ ਪੈ ਗਈ, ਸੋਸ਼ਲ ਸਾਈਟਾਂ ਨਾਲ ਜੁੜ ਗਏ। ਫਿਰ ਇਹ ਜੋ ਮੋਬਾਈਲ ਹੈ, ਮੋਬਾਈਲ ਦੇ ਵਿੱਚ ਨੈੱਟ ਹੈ ਤੇ ਨੈੱਟ ਦੇ ਵਿੱਚ ਸੋਸ਼ਲ ਸਾਈਟਾਂ ਨੇ, ਇਹ ਇੱਕ ਜੰਜਾਲ ਹੈ, ਜਾਲ ਹੈ, ਜਿਸ ਵਿੱਚ ਬੰਦਾ ਫਸ ਜਾਂਦਾ, ਫਿਰ ਉਸ ਨੂੰ ਇਸ ਵਿੱਚੋਂ ਨਿਕਲਣਾ ਬੜਾ ਹੀ ਮੁਸ਼ਕਲ ਹੋ ਜਾਂਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ 16-17 ਸਾਲਾ ਕੁੜੀ ਜੋ ਕਿ ਮੋਬਾਈਲ ਦੇ ਉੱਤੇ ਸੋਸ਼ਲ ਸਾਈਟਾਂ ਦੇਖਦੀ ਸੀ ਤੇ ਉਸ ਦੇ ਕਾਰਨ ਉਸ ਦਾ ਜੋ ਕੰਟੈਕਟ ਹੁੰਦਾ ਹੈ ਉਹ ਕਿਸੇ ਇਹੋ ਜਿਹੇ ਬੰਦੇ ਦੇ ਨਾਲ ਹੁੰਦਾ ਹੈ ਜਿਸ ਨੇ ਉਸ ਨੂੰ ਆਪਣੇ ਪ੍ਰੇਮ ਜਾਲ ਦੇ ਵਿੱਚ ਫਸਾ ਲਿਆ ਤੇ ਉਸ ਤੋਂ ਬਾਅਦ ਉਸ 17 ਸਾਲਾ ਕੁੜੀ ਦੇ ਨਾਲ ਉਹ ਹੁੰਦਾ ਹੈ, ਸ਼ਾਇਦ ਕਿਸੇ ਨੇ ਵੀ ਉਸ ਗੱਲ ਦੀ ਕਲਪਨਾ ਨਹੀਂ ਕੀਤੀ ਸੀ। ਇਹ ਸੋਸ਼ਲ ਸਾਈਟ ਕਾਰਨ ਉਸ ਕੁੜੀ ਦੀ ਮੌਤ ਹੋ ਜਾਂਦੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ ਜ਼ਿਲ੍ਹਾ Kanpur, ਇਸ ਦਾ ਥਾਣਾ ਸ਼ਿਵਰਾਜਪੁਰ। ਗੱਲ ਹੈ 14 ਦਸੰਬਰ 2024 ਦੀ। ਤਕਰੀਬਨ ਸਵੇਰ ਦੇ 8:30 ਵਜੇ ਹੁੰਦੇ ਨੇ। ਇੱਕ ਪਰਿਵਾਰ ਜੋ ਕਿ ਵਿਆਹ ਗਿਆ ਹੋਇਆ ਸੀ ਉਹ ਆਪਣੇ ਘਰ ਆਉਂਦਾ ਹੈ। ਘਰ ਉਹਨਾਂ ਦੀ ਬੇਟੀ ਹੁੰਦੀ ਹੈ। ਬੇਟੀ ਨੂੰ ਆਵਾਜ਼ਾਂ ਮਾਰਦੇ ਨੇ ਪਰ ਬੇਟੀ ਕੋਈ ਵੀ ਜਵਾਬ ਨਹੀਂ ਦਿੰਦੀ। ਉਸ ਤੋਂ ਬਾਅਦ ਜਦੋਂ ਘਰ ਦੇ ਅੰਦਰ ਜਾ ਕੇ ਦੇਖਿਆ ਜਾਂਦਾ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਉਹ ਦੇਖਦੇ ਨੇ ਕਿ ਉਹਨਾਂ ਦੀ ਬੇਟੀ ਨਗਨ ਹਾਲਤ ਦੇ ਵਿੱਚ, ਉਸ ਉੱਪਰ ਕੋਈ ਕੱਪੜਾ ਨਹੀਂ ਸੀ ਤੇ ਉਹ ਬੈੱਡ ਉੱਤੇ ਪਈ ਸੀ। ਇਹ ਦੇਖ ਕੇ ਜੋ ਘਰ ਦੇ ਮਰਦ ਮੈਂਬਰ ਸੀ ਉਹ ਪਿੱਛੇ ਹਟ ਜਾਂਦੇ ਨੇ, ਪਰ ਇੱਕ ਉਸ ਦੀ ਮਾਂ ਉਹ ਇੱਕ ਕੱਪੜਾ ਲੈ ਕੇ ਕੁੜੀ ਦੇ ਕੋਲ ਜਾਂਦੀ ਹੈ, ਉਸ ਉੱਪਰ ਦਿੰਦੀ ਹੈ ਤੇ ਉਸ ਨੂੰ ਹਿਲਾਉਣ ਦੀ ਕੋਸ਼ਿਸ਼ ਕਰਦੀ ਹੈ, ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ ਹੈ। ਕੁੜੀ ਦੇ ਤਾਂ ਹੱਥ ਪੈਰ ਠੰਡੇ ਹੋ ਚੁੱਕੇ ਸੀ, ਜਾਣੀ ਉਸ ਦੀ ਮੌਤ ਹੋ ਚੁੱਕੀ ਸੀ। ਇਹ ਦੇਖ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਮਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਹੁਣ ਰੋਣ ਧੋਣ ਸੁਣ ਕੇ, ਚੀਕਾਂ ਸੁਣ ਕੇ ਆਸੇ-ਪਾਸੇ ਦੇ ਲੋਕ, ਆਂਢੀ ਗੁਆਂਢੀ ਉਸ ਘਰੇ ਇਕੱਠੇ ਹੋ ਜਾਂਦੇ ਨੇ ਤੇ ਹੁਣ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਪੁਲਿਸ ਮੌਕੇ ਤੇ ਆਉਂਦੀ ਹੈ। ਮੌਕੇ ਤੇ ਆਉਣ ਤੋਂ ਬਾਅਦ ਬਾਡੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਵੱਡਾ ਸਵਾਲ ਇਹ ਸੀ ਕਿ ਆਖਰ ਇਸ ਕੁੜੀ ਦੀ ਮੌਤ ਕਿਵੇਂ ਹੋ ਗਈ ਤੇ ਇਸ ਕੁੜੀ ਦੇ ਸਰੀਰ ਉੱਤੇ ਕੋਈ ਕੱਪੜਾ ਹੀ ਨਹੀਂ, ਇਹ ਕਿਵੇਂ ਹੋ ਸਕਦਾ ਹੈ, ਕੀ ਕਾਰਨ ਹੋ ਸਕਦਾ? ਜਾਣੀ ਕਈ ਸਵਾਲ ਪੁਲਿਸ ਵਾਲਿਆਂ ਦੇ ਅੱਗੇ ਸੀ, ਜਿਸ ਦੇ ਜਵਾਬ ਘਰਦਿਆਂ ਨੂੰ ਵੀ ਚਾਹੀਦੇ ਸੀ ਤੇ ਪੁਲਿਸ ਵਾਲਿਆਂ ਨੂੰ ਵੀ ਚਾਹੀਦੇ ਸੀ। ਪੁਲਿਸ ਤਫਤੀਸ਼ ਕਰਦੀ ਹੈ, ਛਾਣਬੀਣ ਕਰਦੀ ਹੈ, ਫੋਰੈਂਸਿਕ ਟੀਮਾਂ ਵੀ ਬੁਲਾਈਆਂ ਜਾਂਦੀਆਂ ਮੌਕੇ ਤੇ। ਪੁਲਿਸ ਘਰਦਿਆਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਘਰਦੇ ਦੱਸਦੇ ਨੇ ਕਿ ਸਾਡੀ ਬੇਟੀ 12ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, 17 ਸਾਲਾਂ ਦੀ ਸੀ। ਅਸੀਂ 13 ਦਸੰਬਰ ਨੂੰ ਅਸਲਤਗੰਜ, ਜੋ ਕਿ Kanpur ਦਾ ਹੀ ਇੱਕ ਪਿੰਡ ਹੈ, ਉੱਥੇ ਵਿਆਹ ਗਏ ਸੀ। ਅਸੀਂ ਆਪਣੀ ਬੇਟੀ ਨੂੰ ਵੀ ਕਿਹਾ ਸੀ ਕਿ ਤੂੰ ਸਾਡੇ ਨਾਲ ਵਿਆਹ ਚੱਲ, ਪਰ ਇਸ ਨੇ ਮਨਾ ਕਰ ਦਿੱਤਾ ਤੇ ਸਾਡੇ ਇਸ ਪਿੰਡ ਵਿੱਚ ਹੀ ਸਾਡਾ ਬੇਟਾ ਹੋਰ ਘਰ 'ਚ ਰਹਿੰਦਾ ਹੈ। ਉਸ ਦੀ ਜੋ 5 ਸਾਲਾ ਬੇਟੀ ਸੀ, ਉਹ ਵੀ ਇਸ ਦੇ ਕੋਲ ਹੀ ਸੀ। ਹੁਣ ਪੁਲਿਸ ਜਾਂਚ ਵਿੱਚ ਜੁਟਦੀ ਆ, ਛੋਟੀ ਤੋਂ ਛੋਟੀ ਚੀਜ਼ ਤੇ ਧਿਆਨ ਦਿੱਤਾ ਜਾਂਦਾ ਹੈ। ਹੁਣ ਪੁਲਿਸ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਸ ਕੁੜੀ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ? ਘਰ ਵਿੱਚ ਪਈਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਬੜੇ ਧਿਆਨ ਨਾਲ ਦੇਖਿਆ ਜਾਂਦਾ ਹੈ ਤੇ ਪੁਲਿਸ ਦੇ ਹੱਥ ਇੱਕ ਗੋਲੀਆਂ ਦਾ ਰੈਪਰ ਲੱਗਦਾ ਹੈ ਤੇ ਜਦੋਂ ਉਸ ਬਾਰੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਗੋਲੀਆਂ ਨੇ, ਇਹ ਜੋ ਗੋਲੀਆਂ ਦਾ ਰੈਪਰ ਹੈ, ਉਹ ਸੈਕਸ ਪਾਵਰ ਵਧਾਉਣ ਲਈ ਖਾਧੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੁਲਿਸ ਜੋ ਘਰ ਵਾਲੇ ਹੁੰਦੇ ਆ, ਉਹਨਾਂ ਨੂੰ ਪੁੱਛਦੀ ਹੈ ਕਿ ਤੁਹਾਡੀ ਕੁੜੀ ਦੇ ਕਿਸੇ ਨਾਲ ਸੰਬੰਧ ਹੋਣ, ਤਾਂ ਜੋ ਘਰ ਵਾਲੇ ਸੀ ਉਹਨਾਂ ਨੇ ਇਸ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਕਿ ਐਦਾਂ ਦੀ ਕੋਈ ਵੀ ਗੱਲ ਨਹੀਂ, ਕਿਉਂਕਿ ਕੁੜੀ ਦੀ ਲਾਸ਼ ਦੇਖਣ ਤੋਂ ਪਤਾ ਲੱਗਦਾ ਸੀ ਕਿ ਉਸ ਨਾਲ ਕੋਈ ਵੀ ਜ਼ੋਰ ਜ਼ਬਰਦਸਤੀ ਨਹੀਂ ਹੋਈ ਤੇ ਕੋਈ ਸੱਟ ਦਾ ਨਿਸ਼ਾਨ ਵੀ ਕੁੜੀ ਦੇ ਉੱਪਰ ਨਹੀਂ ਸੀ ਤੇ ਉਸ ਕੁੜੀ ਦੀ ਲਾਸ਼ ਕੋਲੋਂ ਗਰਭ ਨਿਰੋਧਕ ਸਮਾਨ ਵੀ ਮਿਲਦਾ ਹੈ। ਹੁਣ ਪੁਲਿਸ ਜਾਂਚ ਵਿੱਚ ਜੁਟਦੀ ਹੈ ਤੇ ਉਹ 5 ਸਾਲਾ ਜੋ ਕੁੜੀ, ਜੋ ਬੱਚੀ ਇਸ ਕੋਲ ਰਹੀ ਸੀ, ਉਸ ਤੋਂ ਪੁੱਛਦੀ ਹੈ ਕਿ ਇਸ ਘਰ ਦੇ ਵਿੱਚ ਕੋਈ ਬੰਦਾ, ਮਰਦ ਆਇਆ ਹੋਵੇ, ਤਾਂ ਕੁੜੀ ਨੇ ਕਿਹਾ ਕਿ ਹਾਂ, ਇਸ ਘਰ ਦੇ ਵਿੱਚ ਇੱਕ ਮੁੰਡਾ ਆਇਆ ਸੀ, ਪਰ ਕੁੜੀ ਨੂੰ ਇਹ ਨਹੀਂ ਪਤਾ ਸੀ ਕਿ ਉਹ ਕੌਣ ਸੀ, ਕਿੱਥੋਂ ਆਇਆ ਸੀ। ਹੁਣ ਪੁਲਿਸ ਜੋ ਇਹਨਾਂ ਦੇ ਘਰ ਵਿੱਚ ਮੋਬਾਈਲ ਹੁੰਦਾ ਹੈ, ਉਸ ਦੀ ਜਾਂਚ ਕਰਦੀ ਹੈ, ਉਸ ਦੀ CDR ਕਢਵਾਈ ਜਾਂਦੀ ਹੈ ਤਾਂ CDR ਦੇ ਵਿੱਚ ਇੱਕ ਨੰਬਰ ਮਿਲਦਾ ਹੈ ਤੇ ਉਹ ਨੰਬਰ ਹੁੰਦਾ ਹੈ ਕੁਲਦੀਪ ਕੁਮਾਰ ਦਾ, ਜੋ ਕਿ ਇਸ ਜਗ੍ਹਾ ਤੋਂ ਤਕਰੀਬਨ 20 ਕਿਲੋਮੀਟਰ ਦੂਰ ਨਵਾਦਾ ਦਾ ਰਹਿਣ ਵਾਲਾ ਹੁੰਦਾ ਹੈ। ਹੁਣ ਕੁਲਦੀਪ ਕੁਮਾਰ ਤੱਕ ਪੁਲਿਸ ਪਹੁੰਚਦੀ ਹੈ ਤੇ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇਹ ਕਿਸੇ ਵੀ ਗੱਲ ਤੋਂ ਇਨਕਾਰ ਕਰਦਾ ਹੈ, ਪਰ ਉਸ ਤੋਂ ਬਾਅਦ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਫਿਰ ਇਹ ਪੁਲਿਸ ਨੂੰ ਸੱਚਾਈ ਦੱਸਦਾ ਹੈ। ਇਹ ਦੱਸਦਾ ਕਿ ਸੋਸ਼ਲ ਸਾਈਟ ਫੇਸਬੁੱਕ ਉੱਤੇ ਸਾਡੀ ਇੱਕ ਦੂਜੇ ਦੇ ਨਾਲ ਮੁਲਾਕਾਤ ਹੁੰਦੀ ਹੈ, ਉਸ ਤੋਂ ਬਾਅਦ ਚੈਟ ਸ਼ੁਰੂ ਹੁੰਦੀ ਹੈ, ਦੋਸਤੀ ਹੁੰਦੀ ਹੈ, ਪਿਆਰ ਹੁੰਦਾ ਹੈ ਤੇ ਹੁਣ ਇਹ ਮੌਕਾ ਲੱਭ ਰਹੇ ਸੀ ਕਿਸੇ ਦਿਨ ਮਿਲਣ ਦਾ।
ਜਦੋਂ ਕੁੜੀ ਨੂੰ ਪਤਾ ਲੱਗਦਾ ਕਿ ਉਸ ਦੇ ਮਾਤਾ-ਪਿਤਾ ਨੇ 13 ਦਸੰਬਰ 2024 ਨੂੰ ਵਿਆਹ ਜਾਣਾ, ਤਾਂ ਇਹ ਕੁਲਦੀਪ ਕੁਮਾਰ ਨੂੰ ਕਹਿੰਦੀ ਹੈ ਕਿ ਤੂੰ ਉਸ ਦਿਨ ਰਾਤ ਨੂੰ ਮੇਰੇ ਕੋਲ ਆ ਜਾਵੀਂ, ਕਿਉਂਕਿ ਸਾਡੇ ਪਰਿਵਾਰ ਨੇ ਵਿਆਹ ਜਾਣਾਗਾ। ਤੇ ਕੁੜੀ ਆਪਣਾ ਭਰਾ, ਜੋ ਕਿ ਪਿੰਡ ਦੇ ਵਿੱਚ ਹੀ ਰਹਿੰਦਾ ਸੀ, ਉਸ ਦੀ 5 ਸਾਲਾ ਬੇਟੀ ਨੂੰ ਲੈ ਆਉਂਦੀ ਹੈ ਕਿ ਇਹ ਰਾਤ ਨੂੰ ਮੇਰੇ ਕੋਲ ਪੈ ਜਾਏਗੀ, ਤਾਂ ਜੋ ਕਿਸੇ ਨੂੰ ਕਿਸੇ ਕਿਸਮ ਦਾ ਕੋਈ ਸ਼ੱਕ ਨਾ ਹੋਵੇ। ਹੁਣ ਉਹ 5 ਸਾਲਾ ਕੁੜੀ ਨੂੰ ਲੈ ਆਉਂਦੀ ਹੈ ਤੇ ਇੱਧਰ ਕੁਲਦੀਪ ਕੁਮਾਰ 8:30 ਵਜੇ ਲਗਭਗ ਇਸ ਘਰ ਦੇ ਵਿੱਚ ਦਾਖਲ ਹੁੰਦਾ ਹੈ, ਜਿਸ ਨੇ ਸੈਕਸ ਪਾਵਰ ਵਧਾਉਣ ਵਾਲੀਆਂ ਗੋਲੀਆਂ ਖਾਧੀਆਂ ਹੋਈਆਂ ਸੀ ਤੇ ਹੁਣ ਇਹ ਸਾਰੀ ਰਾਤ ਸੈਕਸ ਕਰਦੇ ਨੇ। 8:30 ਵਜੇ ਤੋਂ ਲੈ ਕੇ ਸਵੇਰ ਦੇ 3 ਵੱਜ ਜਾਂਦੇ ਨੇ। ਕੁੜੀ ਨੂੰ ਇਹ ਕੱਪੜੇ ਨਹੀਂ ਪਾਉਣ ਦਿੰਦਾ, ਜਿਸ ਕਾਰਨ ਕੁੜੀ ਨੂੰ ਠੰਡ ਲੱਗਦੀ ਹੈ। ਇਹ ਅੱਗ ਬਾਲ ਕੇ ਵੀ ਸੇਕਦੇ ਨੇ, ਪਰ ਕੁੜੀ ਨੂੰ ਇਸ ਨੇ ਕੱਪੜੇ ਨਹੀਂ ਪਾਉਣ ਦਿੱਤੇ। ਇਹ ਸਾਰੀ ਰਾਤ ਉਸ ਦੇ ਨਾਲ ਸੈਕਸ ਕਰਦਾ ਹੈ। ਜਦੋਂ 3 ਵੱਜ ਜਾਂਦੇ ਨੇ ਤਾਂ ਕੁੜੀ ਦੀ ਜੋ ਹਾਲਤ ਹੁੰਦੀ ਹੈ, ਉਹ ਗੰਭੀਰ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸ ਨੂੰ ਕਾਂਬਾ ਲੱਗਣ ਲੱਗਦਾ, ਉਸ ਨੂੰ ਠੰਡ ਲੱਗਣ ਲੱਗਦੀ ਹੈ। ਜੋ ਇਹ ਕੁਲਦੀਪ ਕੁਮਾਰ ਹੁੰਦਾ, ਇਸ ਨੂੰ ਲੱਗਦਾ ਕਿ ਹੁਣ ਖਤਰਾ ਹੈ। ਇਹ ਕੋਈ ਉਪਚਾਰ ਕਰਨ ਦੀ ਬਜਾਏ ਜਾਂ ਕਿਸੇ ਨੂੰ ਦੱਸਣ ਦੀ ਬਜਾਏ ਕੁੜੀ ਨੂੰ ਐਦਾਂ ਹੀ ਛੱਡ ਕੇ ਉੱਥੋਂ ਭੱਜ ਜਾਂਦਾ ਹੈ। ਇਸ ਨੂੰ ਲੱਗਦਾ ਹੈ ਕਿ ਮੈਂ ਫਸ ਨਾ ਜਾਵਾਂ, ਪਰ ਕੁੜੀ ਦੀ ਹਾਲਤ ਵਿਗੜ ਜਾਂਦੀ ਹੈ। ਉਸ ਵਿੱਚ ਇੰਨੀ ਹਿੰਮਤ ਵੀ ਨਹੀਂ ਰਹਿੰਦੀ ਕਿ ਉਹ ਕੱਪੜੇ ਪਾ ਲਵੇ। ਐਦਾਂ ਹੀ ਉਹ ਬੈੱਡ ਦੇ ਉੱਤੇ ਪੈ ਜਾਂਦੀ ਹੈ ਤੇ ਠੰਡ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਆ। ਉਸ ਦਾ ਸਰੀਰ ਸਵੇਰ ਤੱਕ ਆਕੜ ਜਾਂਦਾ ਹੈ। ਤੇ ਹੁਣ 14 ਦਸੰਬਰ 2024 ਨੂੰ ਜਦੋਂ ਇਹ ਖਬਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀ ਹੈ ਤੇ ਤਕਰੀਬਨ ਦੁਪਹਿਰ ਦੇ 12-1 ਵਜੇ ਤੱਕ ਕੁਲਦੀਪ ਕੁਮਾਰ ਤੱਕ ਪਹੁੰਚਦੀ, ਤਾਂ ਕੁਲਦੀਪ ਕੁਮਾਰ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਮੈਂ ਨਹੀਂ ਬਚਾਂਗਾ, ਹੁਣ ਪੁਲਿਸ ਮੇਰੇ ਤੱਕ ਜ਼ਰੂਰ ਪਹੁੰਚੇਗੀ। ਤੇ ਉਹੀ ਹੁੰਦਾ ਹੈ, ਪੁਲਿਸ ਕੁਲਦੀਪ ਕੁਮਾਰ ਤੱਕ ਪਹੁੰਚਦੀ ਹੈ, ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਹ ਕਹਿੰਦਾ ਕਿ ਮੈਂ ਉਸ ਕੁੜੀ ਦੇ ਨਾਲ ਕੋਈ ਵੀ ਜ਼ੋਰ ਜ਼ਬਰਦਸਤੀ ਨਹੀਂ ਕੀਤੀ, ਉਸ ਨੇ ਖੁਦ ਮੈਨੂੰ ਬੁਲਾਇਆ ਸੀ ਤੇ ਆਪਣੀ ਮਰਜ਼ੀ ਦੇ ਨਾਲ ਮੇਰੇ ਨਾਲ ਸੰਬੰਧ ਬਣਾਏ ਸੀ, ਇਸ ਵਿੱਚ ਮੇਰਾ ਕੋਈ ਵੀ ਕਸੂਰ ਨਹੀਂ। ਪਰ 17 ਦਸੰਬਰ 2024 ਨੂੰ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਜਾਣਕਾਰੀ ਦਿੰਦੀ ਹੈ ਕਿ ਜੋ ਇਹ ਕੁਲਦੀਪ ਕੁਮਾਰ ਹੈ, ਇਸ ਨੇ ਕ੍ਰਾਈਮ ਕੀਤਾ। ਜੋ ਉਹ ਕੁੜੀ ਸੀ, ਉਹ ਨਾਬਾਲਗ ਸੀ, 17 ਸਾਲਾਂ ਦੀ ਸੀ, ਉਸ ਨਾਲ ਇਸ ਨੇ ਬਲਾਤਕਾਰ ਕੀਤਾ। ਇੱਕ ਕੇਸ ਦਰਜ ਕੀਤਾ ਜਾਂਦਾ ਹੈ ਕੁਲਦੀਪ ਕੁਮਾਰ ਤੇ ਕਿ ਇਸ ਨੇ ਕੁੜੀ ਦੇ ਨਾਲ ਦੋ ਵਾਰ ਸੰਬੰਧ ਬਣਾਏ ਸੀ, ਉਹ ਕੁੜੀ ਨਾਬਾਲਗ ਸੀ, ਇਸ ਲਈ ਪੌਸਕੋ ਐਕਟ ਦੇ ਅਧੀਨ ਇਸ ਕੁਲਦੀਪ ਕੁਮਾਰ ਉੱਤੇ ਪੁਲਿਸ ਪਰਚਾ ਦਰਜ ਕਰਦੀ ਹੈ ਤੇ ਇਸ ਨੂੰ ਜੇਲ੍ਹ ਭੇਜ ਦਿੰਦੀ ਹੈ।
ਹੁਣ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ 12ਵੀਂ ਕਲਾਸ ਵਿੱਚ 17 ਸਾਲਾਂ ਦੀ ਪੜ੍ਹਦੀ ਕੁੜੀ ਆਪਣਾ ਕੈਰੀਅਰ ਬਣਾਉਣ ਦੀ ਬਜਾਏ ਸੋਸ਼ਲ ਮੀਡੀਆ ਤੇ ਇੱਕ ਮੁੰਡੇ ਦੇ ਪਿਆਰ ਦੇ ਵਿੱਚ ਪੈ ਜਾਂਦੀ ਹੈ ਤੇ ਜਦੋਂ ਉਸ ਦੇ ਮਾਤਾ-ਪਿਤਾ ਘਰ ਨਹੀਂ ਹੁੰਦੇ ਤਾਂ ਉਸ ਨੂੰ ਉਹ ਘਰ ਬੁਲਾ ਲੈਂਦੀ ਹੈ ਤੇ ਉਸ ਦਾ ਨਤੀਜਾ ਇਹ ਨਿਕਲਦਾ ਕਿ ਉਸ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣੇ ਪੈ ਜਾਂਦੇ ਨੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੁੰਦੇ ਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।